ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਜਾਣੂ ਕਰਵਾਉਣ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਪਾਤਸ਼ਾਹੀ ਨੌਵੀਂ, ਬਾਬਾ ਬਕਾਲਾ ਸਾਹਿਬ ਜੀ ਦਾ ਇਤਿਹਾਸ। ਸੋ ਸਾਧ ਸੰਗਤ ਜੀ, ਪ੍ਰੇਮ ਨਾਲ ਸਰਵਣ ਕਰਨਾ ਜੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਵਤਾਰ ਵੈਸਾਖ ਵਦੀ ਪੰਜ ਸੰਮਤ ਸੋਲਾਂ ਸੌ ਅਠੱਤਰ ਬਿਕਰਮੀ ਇੱਕ ਅਪ੍ਰੈਲ ਸੰਨ ਸੋਲਾਂ ਸੌ ਇੱਕੀ ਈਸਵੀ ਨੂੰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਮਾਤਾ ਨਾਨਕੀ ਜੀ ਦੇ ਉਦਰ ਤੋਂ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਵਿਖੇ ਹੋਇਆ। ਆਪ ਬਚਪਨ ਤੋਂ ਹੀ ਬੜੇ ਸੁੰਦਰ, ਸੁਡੌਲ, ਸਿਹਤਮੰਦ, ਸੰਤ ਸਰੂਪ, ਗਹਿਰ ਗੰਭੀਰ, ਕੋਮਲ ਤੇ ਉਦਾਰ ਸਨ। ਉੱਚ ਵਿੱਦਿਆ ਬਾਬਾ ਬੁੱਢਾ ਸਾਹਿਬ ਜੀ ਦੀ ਨਿਗਰਾਨੀ ਹੇਠ ਹੋਈ। ਆਪ ਬਚਪਨ ਵਿੱਚ ਹੀ ਬੜੇ ਦਾਨੀ ਸੁਭਾਅ ਦੇ ਮਾਲਕ ਸਨ। ਕਿਸੇ ਲੋੜਵੰਦ ਤੇ ਸਵਾਲੀ ਨੂੰ ਕਦੇ ਖਾਲੀ ਹੱਥ ਨਹੀਂ ਮੋੜਦੇ ਸਨ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਵਾਰ ਮਾਤਾ ਨਾਨਕੀ ਜੀ ਦੇ ਪੁੱਛਣ ਤੇ ਇਸ ਤਰ੍ਹਾਂ ਆਖਿਆ ਸੀ ਕਿ ਅਸੀਂ ਇਹਦੇ ਨਾਲ ਇਸ ਕਰਕੇ ਜ਼ਿਆਦਾ ਪਿਆਰ ਕਰਦੇ ਹਾਂ ਕਿ ਇਹ ਧਰਮ ਧੁਰੰਧਰ ਹੋਣਗੇ, ਭਾਵ ਕਿ ਧਰਮ ਦਾ ਭਾਰ ਚੁੱਕ ਲੈਣ ਵਾਲੇ ਹੋਣਗੇ ਅਤੇ ਸਮਾਂ ਆਉਣ ਤੇ ਇਸ ਦੇ ਘਰ ਐਸਾ ਸੂਰਬੀਰ ਪੈਦਾ ਹੋਵੇਗਾ ਜੋ ਕਿ ਖਾਲਸਾ ਪੰਥ ਦੀ ਸਿਰਜਣਾ ਕਰਕੇ ਸਿੱਖੀ ਨੂੰ ਹੋਰ ਪ੍ਰਫੁੱਲਤ ਕਰੇਗਾ। ਠੀਕ ਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਨਵੇਂ ਇਤਿਹਾਸ ਨੂੰ ਬਣਾਉਣ ਦਾ ਯਤਨ ਕੀਤਾ ਹੈ। ਕਿਸੇ ਸ਼ਾਇਰ ਨੇ ਠੀਕ ਹੀ ਕਿਹਾ ਹੈ, ਲੋਗ ਕਹਤੇ ਹੈਂ ਕਿ ਬਦਲਤਾ ਹੈ ਜ਼ਮਾਨਾ, ਮਰਦ ਵੋ ਹੈ ਜੋ ਜ਼ਮਾਨੇ ਕੋ ਬਦਲ ਦੇਤੇ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਉਹਨਾਂ ਦੇ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਰਤਪੁਰ ਤੋਂ ਉਹਨਾਂ ਦੀ ਮਾਤਾ ਨਾਨਕੀ ਜੀ ਅਤੇ ਉਹਨਾਂ ਦੇ ਮਹਿਲ ਮਾਤਾ ਗੁਜਰੀ ਜੀ ਨੂੰ ਬਾਬੇ ਬਕਾਲੇ ਭੇਜਿਆ ਅਤੇ ਆਖਿਆ ਸੀ ਕਿ ਗੁਰਿਆਈ ਸਮੇਂ ਅਨੁਸਾਰ ਤੁਹਾਡੇ ਪਾਸ ਪਹੁੰਚ ਜਾਵੇਗੀ। ਸੋ ਇਸੇ ਤਰ੍ਹਾਂ ਹੀ ਹੋਇਆ ਕਿ ਜਦੋਂ ਦਿੱਲੀ ਵਿਖੇ ਅੱਠਵੇਂ ਪਾਤਸ਼ਾਹ ਸੱਚਖੰਡ ਨੂੰ ਜਾਣ ਲੱਗੇ ਤਾਂ ਸੰਗਤਾਂ ਨੇ ਪੁੱਛਿਆ ਕਿ ਮਹਾਰਾਜ, ਸਾਨੂੰ ਕਿਸ ਦੇ ਲੜ ਲਾ ਚੱਲੇ ਹੋ? ਤਾਂ ਮਹਾਰਾਜ ਨੇ ਪੰਜ ਪੈਸੇ ਅਤੇ ਨਾਰੀਅਲ ਮੰਗਵਾ ਕੇ ਤਿੰਨ ਵਾਰ ਗੋਲਕਾਰ ਬਾਂਹ ਘੁਮਾਉਂਦਿਆਂ ਆਖਿਆ, ਬਾਬਾ ਬੱਸੇ ਬਕਾਲੇ, ਬਲ ਗੁਰ ਸੰਗਤ ਆਪ ਸੰਭਾਲੇ।
ਭਾਵ ਇਹ ਕਿ ਸਾਡਾ ਬਾਬਾ ਬਕਾਲੇ ਪਿੰਡ ਹੈ। ਗੁਰੂ ਕਿਸੇ ਦਾ ਛੁਪਾਇਆ ਛੁਪ ਨਹੀਂ ਸਕੇਗਾ, ਜਿਸ ਤਰ੍ਹਾਂ ਸੂਰਜ ਨੂੰ ਕੋਈ ਛੁਪਾ ਨਹੀਂ ਸਕਦਾ। ਧੀਰ ਮੱਲ ਤੇ ਹੋਰ ਕਈ ਸੋਢੀਆਂ ਨੇ ਬਾਬਾ ਬਕਾਲਾ ਦੇ ਉਲਟ ਅਰਥ ਕੱਢਦੇ ਹੋਏ ਹਰੇਕ ਨੇ ਆਪਣੇ ਆਪ ਨੂੰ ਗੁਰੂ ਪ੍ਰਗਟ ਕਰਕੇ ਸਿੱਖ ਸੰਗਤ ਨੂੰ ਭੁਲੇਖੇ ਵਿੱਚ ਪਾਉਣ ਦਾ ਯਤਨ ਕੀਤਾ। ਪਹਿਲੀ ਸੰਗਤ ਇਹ ਹੈ ਕਿ ਪਰਿਵਾਰਕ ਰਿਸ਼ਤੇ ਦੇ ਲਿਹਾਜ਼ ਨਾਲ ਗੁਰੂ ਤੇਗ ਬਹਾਦਰ ਜੀ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਬਾਬੇ ਭਾਵ ਦਾਦਾ ਜੀ ਲੱਗਦੇ ਸਨ। ਟਿੱਕਾ ਬਾਬਾ ਗੁਰਦਿੱਤਾ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਸਕੇ ਭਰਾ ਸਨ। ਬਾਬਾ ਗੁਰਦਿੱਤਾ ਜੀ ਦੇ ਪੁੱਤਰ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਤੇ ਪੋਤਰੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸਨ। ਇਸ ਕਰਕੇ ਉਹਨਾਂ ਨੇ ਬਾਬਾ ਵਸੇ ਗ੍ਰਾਮ ਬਕਾਲੇ ਆਖਿਆ ਸੀ। ਬਾਬਾ ਬਕਾਲਾ ਸਾਹਿਬ ਇਤਿਹਾਸਕ ਨਗਰ ਹੋਣ ਕਰਕੇ ਦੁਨੀਆ ਵਿੱਚ ਖਾਸ ਤੌਰ ਤੇ ਮਹਾਨਤਾ ਰੱਖਦਾ ਹੈ, ਕਿਉਂਕਿ ਇਸ ਪਵਿੱਤਰ ਧਰਤੀ ਨੂੰ ਭਾਗ ਲਾਉਣ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਕਠਨ ਤਪੱਸਿਆ ਕਰਕੇ ਧਰਮ ਦੀ ਚਾਦਰ ਬਣ ਕੇ ਸਿੱਖੀ ਨੂੰ ਸੁਰਜੀਤ ਕੀਤਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਪ ਦੇ ਉਣਾਹਠ ਸ਼ਬਦ ਅਤੇ ਸਤਵੰਜਾ ਸ਼ਲੋਕ ਦਰਜ ਹਨ। ਅੱਠਵੇਂ ਪਾਤਸ਼ਾਹ ਜੀ ਦੇ ਬਚਨ ਬਾਬਾ ਅਨੁਸਾਰ ਇਸ ਨਗਰ ਵਿੱਚ ਬਾਈ ਗੁਰੂ ਆਪਣੀ ਪੂਜਾ ਕਰਵਾਉਣ ਲਈ ਮੰਜੀਆਂ ਲਗਾ ਕੇ ਬੈਠ ਗਏ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਛੱਬੀ ਸਾਲ ਤੋਂ ਭਜਨ ਤਪ ਕਰ ਰਹੇ ਸਨ। ਇਸ ਤਰ੍ਹਾਂ ਭੋਜਨ ਛਕਣ ਨਾਲ ਸਰੀਰ ਰਿਸ਼ਟ ਪੁਸ਼ਟ ਹੁੰਦਾ ਹੈ, ਇਸੇ ਤਰ੍ਹਾਂ ਭਜਨ ਸਿਮਰਨ ਕਰਨ ਨਾਲ ਆਤਮਾ ਬਲਵਾਨ ਹੁੰਦੀ ਹੈ। ਹਰ ਕੋਈ ਸੋਢੀ ਬਕਾਲੇ ਦਾ ਵਸਨੀਕ ਨਹੀਂ ਸੀ, ਪਰ ਸੋਢੀਆਂ ਨੇ ਆਪਣੇ ਸੁਆਰਥ ਤੇ ਪੂਜਾ ਭੇਟ ਲੈਣ ਲਈ ਸੰਗਤਾਂ ਨੂੰ ਭੁਲੇਖੇ ਵਿੱਚ ਪਾਇਆ ਹੋਇਆ ਸੀ। ਦੂਸਰੇ ਮਸੰਦ ਇੰਨੇ ਸਿਰ ਚੜ੍ਹ ਗਏ ਸਨ ਕਿ ਉਹ ਇਹ ਸਮਝਦੇ ਸਨ ਕਿ ਜਿਸ ਨੂੰ ਅਸੀਂ ਗੁਰੂ ਮਸ਼ਹੂਰ ਕਰ ਦੇਵਾਂਗੇ, ਉਹ ਸਿੱਖਾਂ ਦਾ ਗੁਰੂ ਬਣ ਜਾਵੇਗਾ। ਸੂਰਜ ਬੱਦਲਾਂ ਵਿੱਚ ਕੁਝ ਚਿਰ ਲਈ ਤਾਂ ਛਿਪ ਸਕਦਾ ਹੈ, ਪਰ ਸਦਾ ਲਈ ਨਹੀਂ। ਸੋਢੀਆਂ ਦੇ ਪ੍ਰੋਪਗੈਂਡਾ ਨੇ ਸਿੱਖ ਸੰਗਤਾਂ ਨੂੰ ਕੁਝ ਚਿਰ ਭੁਲੇਖੇ ਵਿੱਚ ਪਾਇਆ। ਇਸ ਲਈ ਸਿਆਣੇ ਅਤੇ ਸਿਦਕੀ ਸਿੱਖ ਅਗਲੇ ਗੁਰੂ ਜੋਤ ਦੀ ਤਲਾਸ਼ ਕਰਨ ਲੱਗ ਪਏ। ਬਕਾਲੇ ਆ ਕੇ ਉਹ ਵੇਖਦੇ ਸਨ ਕਿ ਡੰਮੀ ਗੁਰੂਆਂ ਨੇ ਮੱਕੜੀ ਵਾਂਗੂ ਦੰਭ ਤੇ ਪਖੰਡ ਦਾ ਜਾਲ ਤਣਿਆ ਹੋਇਆ ਹੈ, ਜਿਸ ਵਿੱਚ ਭੋਲੇ ਭਾਲੇ ਸਿੱਖਾਂ ਨੂੰ ਫਸਾਇਆ ਜਾਂਦਾ ਹੈ।
ਚੰਗੀ ਸ਼ਖਸੀਅਤ ਦੇ ਦਰਸ਼ਨ ਕੀਤਿਆਂ, ਉਸ ਦੇ ਬਚਨ ਸੁਣਿਆਂ ਮਨ ਨੂੰ ਠੰਢ ਪੈਂਦੀ ਹੈ, ਪਿਆਰ ਤੇ ਸਤਿਕਾਰ ਵਧਦਾ ਹੈ। ਪਖੰਡੀਆਂ ਪਾਸ ਗਿਆਂ ਨਿਰਾਸ਼ਤਾ ਤੇ ਗਿਲਾਨੀ ਵਧਦੀ ਹੈ। ਕਈ ਵਾਰ ਲੋਕ ਲਾਜ ਜਾਂ ਕਿਸੇ ਸਵਾਰਥ ਦੇ ਕਾਰਨ ਕਈ ਆਦਮੀ ਪਖੰਡੀਆਂ ਦਾ ਪਾਜ ਨਹੀਂ ਉਘੇੜਦੇ, ਪਰ ਕਈ ਆਦਮੀ ਤਿੱਖੇ ਹੁੰਦੇ ਹਨ, ਉਹ ਪਖੰਡ ਤੇ ਝੂਠੇ ਆਦਮੀ ਵਿਰੁੱਧ ਬਗਾਵਤ ਕਰ ਦਿੰਦੇ ਹਨ। ਜੋ ਇਸ ਨਗਰ ਵਿੱਚ ਇਹੀ ਹੋਇਆ। ਮਾਤਾ ਨਾਨਕੀ ਜੀ ਨੇ ਇਹ ਹਾਲਤ ਦੇਖ ਕੇ ਗੋਇੰਦਵਾਲ ਵਿਖੇ ਸ੍ਰੀ ਗੁਰੂ ਅਮਰਦਾਸ ਜੀ ਦੀ ਅੰਸ਼ ਬਾਬਾ ਦਵਾਰਕਾ ਦਾਸ ਅਤੇ ਛੇਵੇਂ ਪਾਤਸ਼ਾਹ ਜੀ ਦੇ ਪ੍ਰਸਿੱਧ ਸਿੱਖ ਭਾਈ ਗੜ੍ਹੀਏ ਨੂੰ ਪੱਤਰਕਾ ਲਿਖੀ। ਇਹ ਦੋਵੇਂ ਬਕਾਲੇ ਆਏ। ਇਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕੀਤੇ ਅਤੇ ਸੰਗਤਾਂ ਨੂੰ ਕਿਹਾ ਕਿ ਸੱਚੇ ਪਾਤਸ਼ਾਹ ਇਹੀ ਹਨ। ਧੀਰ ਮੱਲ ਅਤੇ ਮਸੰਦਾਂ ਦਾ ਜਾਲ ਚੰਗੀ ਤਰ੍ਹਾਂ ਨਾ ਟੁੱਟਾ। ਇੱਕ ਦਿਨ ਗੁਰੂ ਕਾ ਸਿੱਖ ਭਾਈ ਮੱਖਣ ਸ਼ਾਹ ਲੁਬਾਣਾ, ਟਾਂਡਾ, ਜ਼ਿਲ੍ਹਾ ਗੁਜਰਾਤ, ਪਤਨੀ ਸਮੇਤ ਦਰਸ਼ਨ ਕਰਨ ਪਹਿਲਾਂ ਦਿੱਲੀ ਗਿਆ ਅਤੇ ਫਿਰ ਦਿੱਲੀ ਤੋਂ ਅਗਲੇ ਗੁਰੂ ਦਾ ਬਾਬਾ ਬਕਾਲਾ ਸਾਹਿਬ ਵਿਖੇ ਪਤਾ ਲੱਗਣ ਤੇ ਬਾਬਾ ਬਕਾਲਾ ਸਾਹਿਬ ਵਿਖੇ ਪਹੁੰਚਿਆ। ਪਰ ਇੱਥੇ ਪਹੁੰਚਣ ਤੇ ਧੀਰ ਮੱਲ ਸਮੇਤ ਹੋਰ ਬਾਈ ਨਕਲੀ ਪਖੰਡੀਆਂ ਦੀਆਂ ਮੰਜੀਆਂ ਦੇਖ ਕੇ ਕੁਝ ਚਿਰ ਲਈ ਅਸਲੀ ਗੁਰੂ ਦੀ ਭਾਲ ਕਰਨ ਲਈ ਸੋਚਣ ਲੱਗ ਪੈਂਦਾ ਹੈ ਕਿ ਇਹ ਨਕਲੀ ਗੁਰੂ ਬਣ ਤਾਂ ਬੈਠੇ ਹਨ, ਪਰ ਇਹਨਾਂ ਦੇ ਦਿਲਾਂ ਵਿੱਚ ਈਰਖਾ ਤੇ ਕ੍ਰੋਧ ਦੀ ਅੱਗ ਭੜਕ ਰਹੀ ਸੀ। ਲੋਭ ਦੇ ਚਿੱਕੜ ਵਿੱਚ ਫਸੇ ਪਏ ਸਨ, ਪਰ ਦੂਜਿਆਂ ਨੂੰ ਨਾਮ ਦਾਨ ਬਖਸ਼ਦੇ ਸਨ। ਭਾਈ ਮੱਖਣ ਸ਼ਾਹ ਨੇ ਇੱਕ ਵਾਰ ਆਪਣਾ ਬੇੜਾ ਹਵਾ ਦੇ ਤੇਜ਼ ਵੇਗ ਕਰਕੇ ਬਰੇਤੀ ਪਰ ਚੜ੍ਹ ਜਾਣ ਕਰਕੇ ਪੰਜ ਸੌ ਮੋਹਰਾਂ ਗੁਰੂ ਘਰ ਨੂੰ ਭੇਟ ਕਰਨ ਦੀ ਸੁੱਖਣਾ ਸੁੱਖੀ ਸੀ। ਉਸ ਨੇ ਪੰਜ ਪੰਜ ਮੋਹਰਾਂ ਸਭ ਅੱਗੇ ਰੱਖ ਕੇ ਮੱਥਾ ਟੇਕਿਆ ਕਿ ਜੋ ਵੀ ਸੱਚਾ ਗੁਰੂ ਹੋਵੇਗਾ, ਉਹ ਜਹਾਜ਼ ਫਸ ਜਾਣ ਦਾ ਕਾਰਨ ਦੱਸੇਗਾ ਅਤੇ ਆਪਣੀ ਅਸਲ ਅਮਾਨਤ ਮੇਰੇ ਤੋਂ ਆਪ ਮੰਗ ਲਵੇਗਾ। ਪਰ ਉਹਨਾਂ ਨਕਲੀ ਗੁਰੂਆਂ ਨੇ ਅੰਦਰਲੀ ਗੱਲ ਤਾਂ ਕਿੱਥੋਂ ਦੱਸਣੀ ਸੀ, ਕਿਉਂਕਿ ਉਹ ਅੰਤਰਜਾਮੀ ਨਹੀਂ ਸਨ। ਇਸ ਲਈ ਮੱਖਣ ਸ਼ਾਹ ਨੂੰ ਆਤਮਿਕ ਸ਼ਾਂਤੀ ਨਾ ਮਿਲੀ। ਨਿਰਾਸ਼ ਹੋ ਕੇ ਮੁੜਨ ਲੱਗਾ ਤਾਂ ਇੱਕ ਲੜਕੇ ਨੂੰ ਪੁੱਛਿਆ ਕਿ ਇੱਥੇ ਹੋਰ ਵੀ ਕੋਈ ਗੁਰੂ ਰਹਿੰਦਾ ਹੈ?
ਉਸ ਲੜਕੇ ਨੇ ਉੱਤਰ ਦਿੱਤਾ, ਜੀ ਹਾਂ, ਇੱਕ ਛੇਵੇਂ ਪਾਤਸ਼ਾਹ ਦਾ ਸਾਹਿਬਜ਼ਾਦਾ ਗੁਰੂ ਤੇਗ ਬਹਾਦਰ ਭੋਰੇ ਵਿੱਚ ਰਹਿੰਦਾ ਹੈ। ਉਹ ਕਿਸੇ ਨਾਲ ਗੱਲਬਾਤ ਨਹੀਂ ਕਰਦਾ। ਇਹ ਸੁਣ ਕੇ ਭਾਈ ਮੱਖਣ ਸ਼ਾਹ ਉੱਥੇ ਜਾ ਪੁੱਜਾ ਜਿੱਥੇ ਗੁਰੂ ਜੀ ਭਜਨ ਕਰ ਰਹੇ ਸਨ। ਮਾਤਾ ਗੁਜਰੀ ਨੇ ਭਾਈ ਸਾਹਿਬ ਨੂੰ ਕਿਹਾ, ਮਹਾਰਾਜ ਕਿਸੇ ਨੂੰ ਨਹੀਂ ਮਿਲਦੇ। ਪਰ ਮੱਖਣ ਸ਼ਾਹ ਨੇ ਬਿਹਬਲ ਹੋ ਕੇ ਦਰਵਾਜ਼ਾ ਖੁਲ੍ਹਵਾਇਆ। ਅੰਦਰ ਕੀ ਵੇਖਿਆ, ਜਗਮਗ ਕਰਦੀ ਜੋਤ ਧਰਮ ਸਰੂਤ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਬੈਠੇ ਸਨ। ਚਰਨਾਂ ਤੇ ਡਿੱਗ ਪਿਆ, ਪੰਜ ਮੋਹਰਾਂ ਭੇਟਾ ਕੀਤੀਆਂ। ਗੁਰੂ ਜੀ ਕਹਿਣ ਲੱਗੇ, ਤੇਰਾ ਜਹਾਜ਼ ਬੰਨੇ ਲਾਇਆ ਤੇ ਸਾਡੇ ਮੋਢੇ ਤੇ ਤੇਰੇ ਜਹਾਜ਼ ਦੇ ਕਿੱਲ ਕਾਰਨ ਨਿਸ਼ਾਨ ਵੀ ਪਿਆ ਹੋਇਆ ਹੈ ਤੇ ਤੂੰ ਪੰਜ ਸੌ ਮੋਹਰਾਂ ਦੀ ਥਾਂ ਪੰਜ ਹੀ ਭੇਟਾ ਕਰ ਰਿਹਾ ਹੈ। ਗੁਰੂ ਘਰ ਧਨ ਦਾ ਭੁੱਖਾ ਨਹੀਂ, ਪਰ ਸਿੱਖ ਨੂੰ ਗੁਰੂ ਦੀ ਅਮਾਨਤ ਆਪਣੇ ਪਾਸ ਰੱਖਣੀ ਨਹੀਂ ਚਾਹੀਦੀ। ਇਹ ਗੱਲ ਸੁਣ ਕੇ ਮੱਖਣ ਸ਼ਾਹ ਕਹਿਣ ਲੱਗਾ, ਭੇਟਾ ਮੰਗਣ ਦੇ ਬਹਾਨੇ ਆਪ ਨੇ ਮੈਨੂੰ ਜੀਵਨ ਦਾਨ ਦੇ ਦਿੱਤਾ ਹੈ। ਮੈਂ ਪ੍ਰਣ ਕੀਤਾ ਹੋਇਆ ਸੀ ਕਿ ਜਿੰਨਾ ਚਿਰ ਸੱਚੇ ਗੁਰੂ ਦੇ ਦਰਸ਼ਨ ਨਹੀਂ ਹੋਣਗੇ, ਓਨਾ ਚਿਰ ਅੰਨ ਜਲ ਨਹੀਂ ਛਕਾਂਗਾ। ਹੁਣ ਦਾਸ ਦੀ ਬੇਨਤੀ ਹੈ, ਜਿਵੇਂ ਮੇਰਾ ਬੇੜਾ ਬੰਨੇ ਲਾਇਆ ਹੈ, ਇਸ ਤਰ੍ਹਾਂ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰ ਦਿਓ। ਉਸ ਨੇ ਕੋਠੇ ਤੇ ਚੜ੍ਹ ਕੇ ਪੱਲਾ ਫੇਰ ਕੇ ਕਿਹਾ, ਸਾਚੋ ਗੁਰੂ ਲਾਧੋ ਰੇ, ਸਾਚੋ ਗੁਰੂ ਲਾਧੋ ਰੇ। ਭਾਵ ਲੋਕੋ, ਸੱਚਾ ਗੁਰੂ ਲੱਭ ਗਿਆ ਹੈ, ਉਹ ਬਾਬਾ ਬਕਾਲਾ ਵਿੱਚ ਹੀ ਹੈ। ਇਹ ਸੁਣ ਕੇ ਸੰਗਤਾਂ ਗੁਰੂ ਜੀ ਦੇ ਦਰਸ਼ਨਾਂ ਲਈ ਉਮੰਡ ਪਈਆਂ। ਦਿੱਲੀ ਤੋਂ ਜੋ ਸਿੱਖ ਪੰਜ ਪੈਸੇ ਤੇ ਨਾਰੀਅਲ ਲਿਆਇਆ ਸੀ, ਉਹ ਮਹਾਰਾਜ ਜੀ ਦੇ ਭੇਟ ਕੀਤੇ। ਭਾਈ ਗੁਰਦਿੱਤਾ ਜੀ ਰਮਦਾਸ ਵਾਲਿਆਂ ਨੇ ਗੁਰਗੱਦੀ ਦਾ ਤਿਲਕ ਲਗਾਇਆ। ਸੰਗਤਾਂ ਨੇ ਨਮਸਕਾਰ ਕੀਤੀ। ਸਾਰਿਆਂ ਨੇ ਆਪਣੀਆਂ ਭੇਟਾਂ ਅਰਪਣ ਕੀਤੀਆਂ। ਮੱਖਣ ਸ਼ਾਹ ਨੇ ਕੁਝ ਸਾਲ ਦਾ ਦਸਵੰਧ ਸਣੇ ਪੰਜ ਸੌ ਮੋਹਰ ਗੁਰੂ ਜੀ ਨੂੰ ਅਰਪਣ ਕੀਤਾ। ਮੱਖਣ ਸ਼ਾਹ ਜਦੋਂ ਆਪਣੇ ਡੇਰੇ ਨੂੰ ਚਲਾ ਗਿਆ, ਮਗਰੋਂ ਧੀਰ ਮੱਲ ਦੇ ਮਸੰਦ ਸੀਹੇ ਨੇ ਗੁਰੂ ਜੀ ਤੇ ਗੋਲੀ ਚਲਾਈ, ਪਰ ਗੁਰੂ ਜੀ ਵਾਲ-ਵਾਲ ਬਚ ਗਏ। ਗੋਲੀ ਦਸਤਾਰ ਦੇ ਨੇੜਿਓਂ ਮੱਥੇ ਨੂੰ ਛੂਹ ਕੇ ਲਾਗਿਓਂ ਦੀ ਲੰਘ ਗਈ।
ਜੋ ਭੇਟਾ ਮਹਾਰਾਜ ਜੀ ਨੂੰ ਭੇਟ ਹੋਈ ਸੀ, ਉਹ ਸਾਰੀ ਧੀਰ ਮੱਲ ਦੇ ਬੰਦੇ ਲੁੱਟ ਕੇ ਲੈ ਗਏ। ਜਦ ਮੱਖਣ ਸ਼ਾਹ ਨੂੰ ਪਤਾ ਲੱਗਾ, ਉਸ ਨੇ ਸਾਰਾ ਸਮਾਨ ਵਾਪਸ ਲਿਆ ਕੇ ਗੁਰੂ ਜੀ ਨੂੰ ਦਿੱਤਾ ਤੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਵੀ ਲਿਆਂਦੀ। ਜਦ ਗੁਰੂ ਜੀ ਨੂੰ ਪਤਾ ਲੱਗਾ, ਤਦ ਆਪ ਜੀ ਨੇ ਫਰਮਾਇਆ, ਜੋ ਚੀਜ਼ਾਂ ਧੀਰ ਮੱਲ ਕੋਲੋਂ ਲਿਆਂਦੀਆਂ ਹਨ, ਵਾਪਸ ਕਰ ਦਿਓ। ਸਿੱਖਾਂ ਨੇ ਹੋਰ ਚੀਜ਼ਾਂ ਤਾਂ ਮੋੜ ਦਿੱਤੀਆਂ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਵਾਪਸ ਨਾ ਕੀਤੀ। ਉਹਨਾਂ ਆਖਿਆ ਕਿ ਬੀੜ ਉੱਥੇ ਹੋਣੀ ਚਾਹੀਦੀ ਹੈ ਜਿੱਥੇ ਗੁਰੂ ਸਾਹਿਬ ਹੋਣ। ਮਹਾਰਾਜ ਨੇ ਉੱਤਰ ਦਿੱਤਾ ਕਿ ਬੀੜ ਵੀ ਵਾਪਸ ਕਰ ਦੇਣੀ ਚਾਹੀਦੀ ਹੈ। ਧੀਰ ਮੱਲ ਤੇ ਹੋਰ ਝੂਠੇ ਗੁਰੂ ਸਾਰੇ ਹੀ ਭੱਜ ਗਏ। ਮਹਾਰਾਜ ਜੀ ਇੱਥੋਂ ਜਾਣ ਲੱਗਿਆਂ ਉਹ ਪਾਵਨ ਬੀੜ ਦਰਿਆ ਬਿਆਸ ਵਿੱਚ ਅਮਾਨਤ ਰੱਖ ਗਏ। ਧੀਰ ਮੱਲ ਨੇ ਬਾਅਦ ਵਿੱਚ ਉਹ ਬੀੜ ਦਰਿਆ ਬਿਆਸ ਵਿੱਚੋਂ ਲੈ ਲਈ, ਜਿਸ ਦੀ ਜਿਲਦ ਅਤੇ ਹਾਸ਼ੀਏ ਵਾਲੇ ਪੱਤਰੇ ਸਲਾਬੇ ਹੋਏ ਸਨ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਵਾਕ ਅਤੇ ਪਾਤਸ਼ਾਹੀ ਨੌਵੀਂ ਨੂੰ ਗੁਰਗੱਦੀ ਦਿੱਤੀ ਜਾਣ ਕਰਕੇ ਉਸ ਦਿਨ ਤੋਂ ਨਗਰ ਦਾ ਨਾਮ ਬਾਬਾ ਬਕਾਲਾ ਪ੍ਰਸਿੱਧ ਹੋ ਗਿਆ। ਗੁਰੂ ਜੀ ਦੇ ਪ੍ਰਗਟ ਹੋਣ ਦੀ ਯਾਦ ਵਿੱਚ ਬਾਬੇ ਬਕਾਲੇ ਰੱਖੜ ਪੁੰਨਿਆ ਨੂੰ ਸਾਲਾਨਾ ਭਾਰੀ ਜੋੜ ਮੇਲਾ ਸਾਚਾ ਗੁਰੂ ਲਾਧੋ ਰੇ ਹੁੰਦਾ ਹੈ, ਕਿਉਂਕਿ ਜਿਸ ਦਿਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪ੍ਰਗਟ ਹੋਏ ਸਨ, ਅਗਸਤ ਸੋਲਾਂ ਸੌ ਚੌਂਹਠ ਦੀ ਪੂਰਨਮਾਸੀ ਸੀ। ਦਿੱਲੀ ਤੋਂ ਪੰਜ ਪੈਸੇ ਨਾਰੀਅਲ ਆਦਿ ਲੈ ਕੇ ਗੁਰੂ ਘਰ ਦਾ ਦੀਵਾਨ ਦਰਗਾਹ ਮੱਲ, ਭਾਈ ਮਨੀ ਰਾਮ, ਭਾਈ ਭਾਨਾ ਜੀ ਅਤੇ ਮਾਤਾ ਸੁਲੱਖਣੀ ਜੀ ਪਹਿਲਾਂ ਹੀ ਆਏ ਬੈਠੇ ਸਨ। ਪਰ ਕਿਉਂਕਿ ਦਿੱਲੀ ਤੋਂ ਆਉਂਦਿਆਂ ਤਕਰੀਬਨ ਸਾਢੇ ਚਾਰ ਮਹੀਨੇ ਲੇਟ ਪਹੁੰਚੇ ਸਨ, ਜਿਸ ਕਾਰਨ ਇੱਥੇ ਬਾਈ ਹੋਰ ਪਖੰਡੀ ਗੁਰੂ ਬਣ ਬੈਠੇ ਸਨ। ਜਦ ਭਾਈ ਮੱਖਣ ਸ਼ਾਹ ਅਗਸਤ ਸੋਲਾਂ ਸੌ ਚੌਂਹਠ ਨੂੰ ਇੱਥੇ ਆਏ ਤਾਂ ਉਹ ਪੰਜ ਪੈਸੇ ਨਾਰੀਅਲ ਆਦਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਭੇਟ ਕੀਤੇ ਅਤੇ ਗੁਰਤਾ ਗੱਦੀ ਦਾ ਤਿਲਕ ਲਗਾਇਆ, ਕਿਉਂਕਿ ਉਸ ਦਿਨ ਅਚਨਚੇਤ ਰੱਖੜੀ ਦਾ ਤਿਉਹਾਰ ਸੀ। ਇਸੇ ਕਾਰਨ ਇਹ ਸਾਲਾਨਾ ਜੋੜ ਮੇਲਾ ਰੱਖੜੀ ਦੇ ਨਾਮ ਨਾਲ ਮਸ਼ਹੂਰ ਹੈ। ਹਰ ਮਹੀਨੇ ਭਾਰੀ ਮੱਸਿਆ ਲੱਗਦੀ ਹੈ। ਇਹਨਾਂ ਦਿਨਾਂ ਵਿੱਚ ਸੰਗਤਾਂ ਦੀ ਕਾਫੀ ਗਹਿਮਾ ਗਹਿਮ ਹੁੰਦੀ ਹੈ। ਗੁਰੂ ਕਾ ਲੰਗਰ ਅਤੁੱਟ ਚੱਲਦਾ ਰਹਿੰਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸੀ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਜੀ ਦਾ ਇਤਿਹਾਸ।
ਸੋ ਸਾਧ ਸੰਗਤ ਜੀ, ਇਤਿਹਾਸ ਦੱਸਦਿਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋਈਆਂ ਹੋਣਗੀਆਂ। ਸੋ ਸਾਧ ਸੰਗਤ ਜੀ, ਅਣਜਾਣ ਸਮਝ ਕੇ ਮਾਫ ਕਰ ਦੇਣਾ। ਉਹ ਪਿਆਰੀ ਸਾਧ ਸੰਗਤ ਜੀ, ਜੇ ਤੁਹਾਨੂੰ ਇਤਿਹਾਸ ਵਧੀਆ ਲੱਗਿਆ ਤਾਂ ਕਿਰਪਾ ਕਰਕੇ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਹੋਰ ਸੰਗਤਾਂ ਵੀ ਜਾਣ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।